ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਕੈਬਨਿਟ ਮੀਟਿੰਗ ਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ ਜੀ ਵੱਲੋਂ ਜਿਹੜਾ ਹੈ ਐਲਾਨ ਕੀਤਾ ਗਿਆ ਸੀ ਕਿ ਜੋ ਮੁਲਾਜ਼ਮਾਂ ਦਾ ਬਣਦਾ ਐਰੀਅਰ ਹੈ ਵਿਦ ਡੀਏ ਜਿਹੜਾ ਹੈ ਉਹ ਪ੍ਰੋਵਾਈਡ ਕਰਾਇਆ ਜਾਏਗਾ। ਲੇਕਿਨ ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਇੱਕ ਗੱਲ ਦੱਸੀ ਸੀ ਕਿ ਇਹ ਜਿਹੜਾ ਤੁਹਾਨੂੰ ਡੀਏ ਮਿਲੇਗਾ ਅਤੇ ਆਪਣਾ ਬਣਦਾ ਹੋਇਆ ਏਰੀਅਰ ਮਿਲੇਗਾ, ਇਹ ਤਿੰਨ ਕਿਸ਼ਤਾਂ ਦੇ ਵਿੱਚ ਮਿਲੇਗਾ। ਤਾਂ ਇਹਦੇ ਰਿਗਾਰਡਿੰਗ ਆਪਾਂ ਡਿਟੇਲ ਇਨਫੋਰਮੇਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹਦੇ ਵਿੱਚ ਦੇਖੋ, ਵਰਕਿੰਗ ਮੁਲਾਜ਼ਮ ਜਿਹੜੇ ਇਸ ਸਮੇਂ ਡਿਪਾਰਟਮੈਂਟਸ ਦੇ ਵਿੱਚ ਕੰਮ ਕਰ ਰਹੇ ਨੇ ਅਤੇ ਇਸ ਤੋਂ ਬਿਨਾਂ ਜੋ ਪੈਨਸ਼ਨਰ ਨੇ ਜਿਹੜੇ ਕਿ ਰਿਟਾਇਰ ਹੋ ਚੁੱਕੇ ਨੇ, ਉਹਨਾਂ ਦੀ ਵੀ ਆਪਾਂ ਜਿਹੜੀ ਹੈ ਗੱਲ ਕਰਾਂਗੇ, ਠੀਕ ਹੈ। ਤਾਂ ਦੇਖੋ, ਜੋ ਐਲਾਨ ਕੀਤਾ ਗਿਆ ਸੀ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਜ਼ਰੂਰ ਮੈਂਸ਼ਨ ਕੀਤੀ ਸੀ ਕਿ ਏਜ ਗਰੁੱਪ ਦੇ ਅਕੋਰਡਿੰਗ ਹੀ ਜਿਹੜਾ ਬਣਦਾ ਏਰੀਅਰ ਹੈ ਉਹ ਦਿੱਤਾ ਜਾਏਗਾ, ਠੀਕ ਹੈ। ਹੁਣ ਇਹ ਕਿਵੇਂ ਦਿੱਤਾ ਜਾਏਗਾ, ਤੁਸੀਂ ਸਕਰੀਨ 'ਤੇ ਦੇਖ ਕੇ ਧਿਆਨ ਦੇ ਨਾਲ ਸਮਝੀ ਜਾਇਓ। ਤਾਂ ਜਿਨ੍ਹਾਂ ਦੀ ਉਮਰ ਦੇਖੋ 85 ਪਲੱਸ ਹੈ, ਠੀਕ ਹੈ, ਜਿਹੜੇ ਰਿਟਾਇਰ ਹੋ ਚੁੱਕੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਬਣਦਾ ਏਰੀਅਰ ਜਿਹੜਾ ਉਹ ਦੇ ਦਿੱਤਾ ਜਾਏਗਾ। ਇੱਥੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ 2016 ਤੋਂ ਲੈ ਕੇ 2021 ਤੱਕ ਦਾ ਜਿੰਨਾ ਵੀ ਉਹਨਾਂ ਦਾ ਬਣਦਾ ਹੋਇਆ ਏਰੀਅਰ ਹੈ ਵਿਦ ਡੀਏ, ਠੀਕ ਹੈ, ਡੀਏ ਦੇ ਨਾਲ ਹੀ ਦਿੱਤਾ ਜਾਏਗਾ। ਅਤੇ ਇਹ ਕਦੋਂ ਮਿਲੇਗਾ ਜੀ? ਫਰਵਰੀ 2025 ਤੱਕ ਤੁਹਾਨੂੰ ਜਿਹੜਾ ਐਂਡ ਤੱਕ ਜਿਹੜਾ ਹੈ ਦੇਖਣ ਨੂੰ ਮਿਲ ਜੇਗਾ ਅਤੇ ਇਹ ਜਿਹੜਾ ਮਿਲੇਗਾ ਉਹ ਤਿੰਨ ਕਿਸ਼ਤਾਂ ਦੇ ਵਿੱਚ ਮਿਲੇਗਾ। ਕਲੀਅਰ ਹੈ? ਇਸ ਤੋਂ ਬਿਨਾਂ ਜੇ ਆਪਾਂ ਸੈਕਿੰਡ ਏਜ ਗਰੁੱਪ ਦੀ ਗੱਲ ਕਰ ਲਈਏ ਤਾਂ ਜਿਨ੍ਹਾਂ ਦੀ ਉਮਰ 75 ਤੋਂ ਲੈ ਕੇ 85 ਦੇ ਵਿੱਚ ਵਿੱਚ ਹੈ, 75 ਤੋਂ 85 ਸਾਲ ਦੇ ਨੇ, ਉਹਨਾਂ ਨੂੰ ਜਿਹੜਾ ਹੈ 2016 ਤੋਂ ਲੈ ਕੇ 2021 ਦਾ ਉਹਨਾਂ ਦਾ ਜਿਹੜਾ ਬਣਦਾ ਹੋਇਆ ਪੇ ਕਮਿਸ਼ਨ ਦਾ ਏਰੀਅਰ ਹੈ ਵਿਦ ਡੀਏ, ਉਹਨਾਂ ਨੂੰ ਅਪ੍ਰੈਲ 2025 ਤੋਂ ਲੈ ਕੇ ਮਾਰਚ 2026 ਤੱਕ ਜਿਹੜਾ ਹੈ ਉਹ 12 ਕਿਸ਼ਤਾਂ ਦੇ ਵਿੱਚ ਦੇ ਦਿੱਤਾ ਜਾਏਗਾ। ਕਲੀਅਰ ਹੈ? ਇਸ ਤੋਂ ਬਿਨਾਂ ਜੇ ਆਪਾਂ ਅੱਗੇ ਗੱਲ ਕਰੀਏ, ਜਿਨ੍ਹਾਂ ਦੀ ਉਮਰ 75 ਸਾਲ ਤੋਂ ਘੱਟ ਹੈ, ਯਾਨੀ ਕਿ 75 ਤੋਂ ਲੈਸ ਹੈ, ਉਹਨਾਂ ਨੂੰ ਜਿਹੜਾ ਉਹਨਾਂ ਦਾ ਏਰੀਅਰ ਹੈ, ਜਿੰਨਾ ਵੀ ਉਹਨਾਂ ਦਾ ਡੀਏ ਬਣਦਾ ਹੈ, ਉਹ ਉਹਨਾਂ ਨੂੰ ਅਲੱਗ-ਅਲੱਗ ਕਿਸ਼ਤਾਂ ਦੇ ਵਿੱਚ ਮਿਲੇਗਾ। ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ, ਠੀਕ ਹੈ, ਸਾਲ 2016 17 ਦਾ, 18 19 ਦਾ, 20 ਤੋਂ ਲੈ ਕੇ 21 ਤੱਕ ਦਾ। ਤਾਂ ਇਹ ਸਾਰਾ ਤੁਸੀਂ ਇੱਥੇ ਦੇਖ ਸਕਦੇ ਹੋ। ਇਹ ਵਾਲੀ ਜਿਹੜੀ ਚੀਜ਼ ਹੈ ਇਹ ਅਪ੍ਰੈਲ 2025 ਤੋਂ ਸ਼ੁਰੂ ਹੋਵੇਗੀ, ਜਿਹੜੀ ਕਿ 2016 17 ਦਾ 75 ਤੋਂ ਘੱਟ ਵਾਲੇ ਮੁਲਾਜ਼ਮ ਨੇ, ਠੀਕ ਹੈ। ਅਤੇ ਜਿਹੜੇ 18 19 ਦਾ ਹੈ ਉਹ ਜੁਲਾਈ 2026 ਤੋਂ ਸ਼ੁਰੂ ਹੋਏਗਾ। ਤਾਂ ਇਹ ਡਿਟੇਲ ਦੇ ਵਿੱਚ ਤੁਸੀਂ ਆਪ ਵੀ ਜਿਹੜਾ ਹੈ ਸਮਝ ਸਕਦੇ ਹੋ ਪ੍ਰੋਪਰ। ਅਤੇ ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਵਰਕਿੰਗ ਮੁਲਾਜ਼ਮਾਂ ਲਈ, ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਵਰਕਿੰਗ ਮੁਲਾਜ਼ਮਾਂ ਲਈ ਸਾਲ 2016 ਦੇ ਲਈ ਪੇ ਕਮਿਸ਼ਨ ਦਾ ਜਿੰਨਾ ਉਹਨਾਂ ਦਾ ਬਣਦਾ ਹੋਇਆ ਏਰੀਅਰ ਹੈ ਵਿਦ ਡੀਏ, ਉਹ ਉਹਨਾਂ ਨੂੰ ਜਿਹੜਾ ਹੈ 12 ਕਿਸ਼ਤਾਂ ਦੇ ਵਿੱਚ ਦੇ ਦਿੱਤਾ ਜਾਏਗਾ, ਸਿਰਫ ਉਹ ਜਿਹੜੇ ਮੁਲਾਜ਼ਮ ਜਿਹੜੇ ਕਿ ਇਸ ਸਮੇਂ ਡਿਪਾਰਟਮੈਂਟਸ ਦੇ ਵਿੱਚ ਵਰਕਿੰਗ ਨੇ, ਠੀਕ ਹੈ। ਤਾਂ ਇਹ ਕਦੋਂ ਮਿਲੇਗਾ? ਮਾਰਚ 2027 ਤੱਕ। ਦੇਖੋ, ਇਹ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਕਿ ਜੋ ਐਲਾਨ ਕੀਤਾ ਗਿਆ ਉਹਨਾਂ ਨੇ ਕਿਹਾ ਹੈ ਕਿ ਹਾਂ 2027 28 ਤੱਕ ਜਿਹੜਾ ਉਹਨਾਂ ਵੱਲੋਂ ਏਰੀਅਰ ਹੈ ਉਹ ਪ੍ਰੋਵਾਈਡ ਕਰਾ ਦਿੱਤਾ ਜਾਏਗਾ ਜਿੰਨਾ ਉਹਨਾਂ ਦਾ ਬਣਦਾ ਹੈ, ਠੀਕ ਹੈ। ਇਸ ਤੋਂ ਬਿਨਾਂ 17, 18, 19, 20, 21 ਤੱਕ ਦੇ ਪੇ ਕਮਿਸ਼ਨ ਦਾ ਏਰੀਅਰ ਬਣਦਾ ਡੀਏ ਜਿਹੜਾ ਹੋਊਗਾ ਉਹ 24 ਕਿਸ਼ਤਾਂ ਦੇ ਮਿਲੇਗਾ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਅਪ੍ਰੈਲ 2027 ਤੱਕ ਤੋਂ ਲੈ ਕੇ ਮਾਰਚ 2029 ਤੱਕ ਜਿਹੜਾ ਹੈ ਇਹ ਜਾ ਸਕਦਾ ਹੈ।
ਇੱਥੇ ਦੇਖੋ, ਸਾਰੀਆਂ ਚੀਜ਼ਾਂ ਬਹੁਤ ਹੀ ਵਧੀਆ ਮੈਂਸ਼ਨ ਕੀਤੀਆਂ ਗਈਆਂ ਨੇ, ਲੇਕਿਨ ਇੱਥੇ ਇੱਕ ਜਿਹੜਾ ਮਾਈਨਸ ਪੁਆਇੰਟ ਆ ਉਹ ਇਹ ਹੈ ਕਿ ਇਹਦੇ ਵਿੱਚ ਸਮਾਂ ਜ਼ਿਆਦਾ ਲਿਆ ਜਾ ਰਿਹਾ ਹੈ, ਠੀਕ ਹੈ। 2028-29 ਤੱਕ ਜਿਹੜਾ ਹੈ ਸਾਲ ਪਹੁੰਚਾ ਦਿੱਤਾ ਗਿਆ ਹੈ, ਲੇਕਿਨ ਫਿਰ ਵੀ ਚਲੋ ਇੱਕ ਕਹਿ ਲਓ ਵੀ ਪੰਜਾਬ ਸਰਕਾਰ ਵੱਲੋਂ ਘੱਟੋ ਘੱਟ ਉਮੀਦ ਦੇ ਦਿੱਤੀ ਗਈ ਹੈ, ਠੀਕ ਹੈ। ਚਲੋ ਹੌਲੀ ਸਹੀ, ਲੇਕਿਨ ਕੰਮ ਜਿਹੜਾ ਇਸ ਚੀਜ਼ 'ਤੇ ਜ਼ਰੂਰ ਹੋਏਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਪੈਨਸ਼ਨ ਨੇ ਜਿਹੜੇ ਰਿਟਾਇਰ ਹੋ ਚੁੱਕੇ ਨੇ ਜਾਂ ਫਿਰ ਜਿਹੜੇ ਵਰਕਿੰਗ ਮੁਲਾਜ਼ਮ ਨੇ, ਉਹਨਾਂ ਨੂੰ ਉਹਨਾਂ ਦਾ ਬਣਦਾ ਹੋਇਆ ਡੀਏ ਅਤੇ ਏਰੀਅਰ ਜਿਹੜਾ ਹੈ ਪ੍ਰੋਪਰ ਸਮੇਂ ਸਿਰ ਜਿਹੜਾ ਹੈ ਮਿਲਣ ਜਾ ਰਿਹਾ ਹੈ ਅਤੇ ਇਹ ਜਿਹੜਾ ਹੈ ਕਿਸ਼ਤਾਂ ਦੇ ਵਿੱਚ ਹੀ ਮਿਲੇਗਾ। ਕਲੀਅਰ ਹੈ? ਏਜ ਗਰੁੱਪ ਦੀ ਗੱਲ ਦੇਖੋ ਆਪਾਂ ਨੇ ਪਹਿਲਾਂ ਹੀ ਕਲੀਅਰ ਕਰੀ ਸੀ ਜਿਸ ਦਿਨ ਐਲਾਨ ਹੋਇਆ ਸੀ ਕਿ ਜਿਹੜਾ ਹੈ ਏਜ ਗਰੁੱਪ ਜਿਨ੍ਹਾਂ ਦੀ ਉਮਰ ਹੈ ਉਹਨਾਂ ਨੂੰ ਜ਼ਿਆਦਾ ਪਹਿਲਾਂ ਬੈਨੀਫਿਟ ਹੋਏਗਾ, ਉਹਨਾਂ ਨੂੰ ਜ਼ਿਆਦਾ ਪਹਿਲਾਂ ਜਿਹੜਾ ਹੈ ਏਰੀਅਰ ਅਤੇ ਡੀਏ ਜਿਹੜਾ ਉਹਨਾਂ ਨੂੰ ਮਿਲੇਗਾ। ਕਲੀਅਰ ਹੈ? ਤਾਂ ਇਹਦੇ ਰਿਗਾਰਡਿੰਗ ਜੇਕਰ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਤੇ ਚੈਨਲ ਤੇ ਜੇਕਰ ਤੁਸੀਂ ਨਵੇਂ ਆਏ ਹੋ ਤਾਂ Subscribe ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਜਿਹੜੇ ਨੇ ਉਹ ਮਿਲਦੇ ਰਹਿਣ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਹੋਪਫੁਲੀ ਤੁਹਾਡੇ ਲਈ ਇਹ ਵੀਡੀਓ ਜਿਹੜੀ ਹੈ ਹੈਲਪਫੁਲ ਰਹੀ ਹੋਏਗੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.